ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਨਿਰਭੈ ਤੇ ਜਿੰਦਾ ਦਿਲ ਸੂਰਮੇ ਸ਼ਹੀਦ ਭਾਈ ਗੁਰਨਾਮ ਸਿੰਘ ਪਹਿਲਵਾਨ ਦਾਂਬਾਵਾਲ ਹੋਰਾਂ ਬਾਰੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਬੈਲ ਦਾ ਆਈਕਨ ਵੀ ਦੱਬ ਦੇਣ। ਆਮ ਤੌਰ ਤੇ ਪੁਲਿਸ ਅਤੇ ਹੋਰ ਫੋਰਸਾਂ ਵਿੱਚ ਭਰਤੀ ਲਈ ਚੋਟੀ ਦੇ ਖਿਡਾਰੀਆਂ ਨੂੰ ਪਹਿਲ ਦਿੱਤੀ ਜਾਂਦੀ ਹੈ, ਪਰ ਜਦੋਂ Punjab ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਇਤਿਹਾਸਕ ਸੇਧ ਨਾਲ Punjab ਅੰਦਰ ਸਿੱਖ ਕੌਮ ਦੀ ਪੱਗ ਦੀ ਆਜ਼ਾਦੀ ਤੇ ਪੱਤ ਦੀ ਬਹਾਲੀ ਲਈ ਸਿੱਖ ਸੰਘਰਸ਼ ਆਰੰਭ ਹੋਇਆ, ਤਾਂ ਕਈ ਚੋਟੀ ਦੇ ਖਿਡਾਰੀ ਸਿੱਖ ਗੱਭਰੂ ਇਸ ਲਹਿਰ ਵੱਲ ਖਿੱਚੇ ਗਏ। ਉਹਨਾਂ ਨੇ ਆਪਣੀਆਂ ਕਾਰਵਾਈਆਂ ਨਾਲ ਦਿੱਲੀ ਤਖਤ ਦੇ ਨੱਕ ਵਿੱਚ ਦਮ ਕੀਤਾ ਤੇ ਅੰਤ ਸ਼ਹਾਦਤ ਪ੍ਰਾਪਤ ਕਰ ਗਏ। ਸ਼ਹੀਦ ਭਾਈ ਗੁਰਨਾਮ ਸਿੰਘ ਪਹਿਲਵਾਨ ਦਾਂਬਾਵਾਲ ਦਾ ਨਾਂ ਇਹਨਾਂ ਸ਼ਹੀਦਾਂ ਦੀ ਲੜੀ ਵਿੱਚ ਇੱਕ ਉੱਘਾ ਨਾਂ ਹੈ। ਭਾਈ ਗੁਰਨਾਮ ਸਿੰਘ ਦਾ ਜਨਮ ਮਿਤੀ ਵੀਹ ਸਤੰਬਰ ਉੱਨੀ ਸੌ ਇਕਾਹਠ ਨੂੰ ਸਰਦਾਰ ਸ਼ਿੰਗਾਰਾ ਸਿੰਘ ਦੇ ਘਰ ਮਾਤਾ ਮਹਿੰਦਰ ਕੌਰ ਦੀ ਕੁੱਖੋਂ ਹੋਇਆ। ਭਾਈ ਗੁਰਨਾਮ ਸਿੰਘ ਤਿੰਨ ਭਰਾਵਾਂ ਰਛਪਾਲ ਸਿੰਘ, ਅਵਤਾਰ ਸਿੰਘ ਅਤੇ ਹਰਦਿਆਲ ਸਿੰਘ ਤੋਂ ਛੋਟੇ ਸਨ। ਆਪ ਕੁੱਲ ਚਾਰ ਭਰਾ ਸਨ। ਨਿੱਕੇ ਹੁੰਦੇ ਹੀ ਖੇਡਾਂ ਵੱਲ ਆਪ ਦੀ ਵਾਹਵਾ ਰੁਚੀ ਸੀ। ਚੌਥੀ ਕਲਾਸ ਵਿੱਚ ਪੜ੍ਹਦਿਆਂ ਹੀ ਭਾਈ ਗੁਰਨਾਮ ਸਿੰਘ ਨੇ ਅੰਮ੍ਰਿਤ ਛਕ ਲਿਆ। ਆਪ ਨੇ ਮੈਟ੍ਰਿਕ ਤੱਕ ਹੀ ਪੜ੍ਹਾਈ ਕੀਤੀ ਤੇ ਉਹ ਵੀ ਆਪਣੇ ਪਿੰਡ ਦਾਂਬਾਵਾਲ ਤੋਂ ਹੀ। ਪਰ ਇਸ ਦੌਰਾਨ ਆਪ ਕਬੱਡੀ ਦੇ ਨੈਸ਼ਨਲ ਪੱਧਰ ਦੇ ਖਿਡਾਰੀ ਬਣ ਗਏ। ਸੰਨ ਉੱਨੀ ਸੌ ਅਠੱਤਰ ਵਿੱਚ ਦਿੱਲੀ ਤਖਤ ਦੀ ਸ਼ਹਿ ਨਾਲ ਜਦ ਭੂਤਰੇ ਹੋਏ ਨਰਕਧਾਰੀ ਗੁੰਡਿਆਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਿਰੁੱਧ ਰੋਸ ਪ੍ਰਗਟ ਕਰ ਰਹੇ ਸਿੰਘਾਂ ਤੇ ਗੋਲੀਆਂ ਦਾ ਮੀਂਹ ਵਰਾ ਕੇ ਤੇਰਾਂ ਸਿੰਘ ਸ਼ਹੀਦ ਕਰ ਦਿੱਤੇ, ਤਾਂ ਸਿੱਖ ਜਵਾਨੀ ਜ਼ੁਲਮ ਵਿਰੁੱਧ ਥਾਂ-ਥਾਂ ਤੇ ਸੰਗਠਿਤ ਹੋਣ ਲੱਗ ਪਈ। ਗੁਰਨਾਮ ਸਿੰਘ ਦੀ ਉਮਰ ਉਦੋਂ ਭਾਵੇਂ ਸਤਾਰਾਂ ਕੁ ਸਾਲ ਦੀ ਹੋ ਸੀ, ਪਰ Punjab ਪੱਧਰ ਦੇ ਸੰਗਠਿਤ ਅਕਾਲੀ ਦਲ ਦੇ ਯੂਥ ਵਿੰਗ ਵਿੱਚ ਗੁਰਨਾਮ ਸਿੰਘ ਵੀ ਆਪਣੇ ਪਿੰਡ ਦੇ ਮਾਸਟਰ ਸੁਖਵਿੰਦਰ ਸਿੰਘ ਜੀ ਦੇ ਨਾਲ ਹੀ ਭਰਤੀ ਹੋ ਗਿਆ। ਕੁਝ ਚਿਰ ਪਿੱਛੋਂ ਆਪਦਾ ਸਾਰਾ ਗਰੁੱਪ ਸਿੱਖ ਸਟੂਡੈਂਟ ਫੈਡਰੇਸ਼ਨ ਵਿੱਚ ਸ਼ਾਮਲ ਹੋ ਗਿਆ ਤੇ ਧਰਮ ਯੁੱਧ ਮੋਰਚੇ ਵਿੱਚ ਪੂਰੀ ਸਰਗਰਮੀ ਨਾਲ ਹਿੱਸਾ ਲੈਣ ਲੱਗ ਪਿਆ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੀ ਸੁਚੱਜੀ ਅਗਵਾਈ ਵਿੱਚ ਦਿਨੋ ਦਿਨ ਅੱਗੇ ਵਧ ਰਹੇ ਧਰਮ ਯੁੱਧ ਤੋਂ ਘਬਰਾ ਕੇ ਸਰਕਾਰ ਨੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰ ਦਿੱਤਾ ਤੇ ਹਰ ਇੱਕ ਸਿੱਖ ਦਾ ਹਿਰਦਾ ਛਲਣੀ ਕਰ ਸੁੱਟਿਆ। ਇਸ ਤੋਂ ਬਾਅਦ ਮਰਜੇਵੜਿਆਂ ਦੀ ਲਿਸਟ ਲੈ ਕੇ ਪਿੰਡਾਂ ਵਿੱਚ ਛਾਪੇ ਮਾਰੇ ਜਾਣ ਲੱਗ ਪਏ। ਦਾਂਬਾਵਾਲ ਪਿੰਡ ਦੇ ਮਾਸਟਰ ਸੁਖਵਿੰਦਰ ਸਿੰਘ ਤੇ ਭਾਈ ਗੁਰਨਾਮ ਸਿੰਘ ਦਾ ਨਾਂ ਇਹਨਾਂ ਲਿਸਟਾਂ ਵਿੱਚ ਸ਼ਾਮਲ ਸੀ। ਅਠਾਰਾਂ ਉੱਨੀ ਜੂਨ ਉੱਨੀ ਸੌ ਚੁਰਾਸੀ ਦੀ ਰਾਤ ਨੂੰ ਦਾਂਬਾਵਾਲ ਪਿੰਡ ਵਿੱਚ ਪੁਲਿਸ ਤੇ ਫੌਜ ਦਾ ਛਾਪਾ ਪਿਆ। ਮਾਸਟਰ ਸੁਖਵਿੰਦਰ ਸਿੰਘ ਤਾਂ ਬਚ ਨਿਕਲੇ, ਪਰ ਭਾਈ ਗੁਰਨਾਮ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਬਟਾਲੇ ਦੇ ਸਦਰ ਥਾਣੇ ਵਿੱਚ ਆਪ ਉੱਤੇ ਅਥਾਹ ਤਸ਼ੱਦਦ ਕੀਤਾ ਗਿਆ। ਬਟਾਲੇ ਦੇ ਸਦਰ ਥਾਣੇ ਵਿੱਚ ਆਪ ਉੱਤੇ ਅਥਾਹ ਤਸ਼ੱਦਦ ਕੀਤਾ ਗਿਆ। ਆਪ ਨੂੰ ਆਪਣੇ ਬਾਕੀ ਸਾਥੀ ਫੜਾ ਦੇਣ ਲਈ ਕਿਹਾ ਜਾਂਦਾ ਰਿਹਾ, ਪਰ ਆਪ ਨੇ ਨਾ ਹੀ ਕੁਝ ਮੰਨਿਆ ਤੇ ਨਾ ਹੀ ਕਿਸੇ ਨੂੰ ਗ੍ਰਿਫਤਾਰ ਕਰਵਾਇਆ। ਇੱਕ ਹਫ਼ਤਾ ਥਾਣੇ ਵਿੱਚ ਰੱਖ ਕੇ ਆਪ ਨੂੰ ਛੱਡ ਦਿੱਤਾ ਗਿਆ। ਥਾਣੇ ਵਿੱਚੋਂ ਛੁੱਟਣ ਪਿੱਛੋਂ ਆਪ ਡੇਢ ਕੁ ਮਹੀਨਾ ਘਰ ਰਹੇ ਤੇ ਫਿਰ ਕੌਮੀ ਸੰਘਰਸ਼ ਹਿੱਤ ਲੋੜ ਮਹਿਸੂਸ ਕਰਦੇ ਹੋਏ ਰੂਪੋਸ਼ ਹੋ ਗਏ। ਰੂਪੋਸ਼ ਹੋਣ ਤੋਂ ਬਾਅਦ ਡੇਢ ਸਾਲ ਆਪ ਦਾ ਕੋਈ ਪਤਾ ਨਹੀਂ ਲੱਗਿਆ ਕਿ ਆਪ ਕਿੱਥੇ ਸੀ। ਅਪ੍ਰੈਲ ਉੱਨੀ ਸੌ ਛਿਆਸੀ ਵਿੱਚ ਆਪ ਨੇ ਇਲਾਕੇ ਅੰਦਰ ਪ੍ਰਗਟ ਹੋ ਕੇ ਖੁੱਲ੍ਹੇਆਮ ਬੱਬਰ ਖਾਲਸਾ ਜਥੇਬੰਦੀ ਵੱਲੋਂ ਸੰਘਰਸ਼ ਦਾ ਬਿਗਲ ਵਜਾ ਦਿੱਤਾ। ਇਸ ਦੇ ਨਾਲ ਹੀ ਆਪ ਦੇ ਪਰਿਵਾਰ ਉੱਪਰ ਪੁਲਿਸ ਦਾ ਕਹਿਰ ਟੁੱਟਣਾ ਆਰੰਭ ਹੋ ਗਿਆ, ਪਰ ਪੁਲਿਸ ਆਪ ਤੱਕ ਪਹੁੰਚਣ ਵਿੱਚ ਨਾਕਾਮ ਰਹੀ। ਤੀਹ ਜਨਵਰੀ ਉੱਨੀ ਸੌ ਅਠਾਸੀ ਨੂੰ ਆਪ ਦੀ ਪੁਲਿਸ ਫੋਰਸਾਂ ਨਾਲ ਪਹਿਲੀ ਝੜਪ ਧੀਰ ਪਿੰਡ ਵਿੱਚ ਹੋਈ। ਆਪ ਅਤੇ ਭਾਈ ਧਰਮ ਸਿੰਘ ਕਾਸ਼ਤੀਵਾਲ ਧੀਰ ਪਿੰਡ ਦੀ ਇੱਕ ਬਹਿਕ ਤੇ ਰੁਕੇ ਹੋਏ ਸਨ। ਉਦੋਂ ਸਵੇਰੇ ਛੇ ਵੱਜ ਕੇ ਚਾਲੀ ਮਿੰਟ ਤੇ ਪੁਲਿਸ ਅਤੇ ਬੀ ਐਸ ਐਫ ਨੇ ਘੇਰਾ ਪਾ ਲਿਆ।
ਇਸ ਸਮੇਂ ਭਾਈ ਧਰਮ ਸਿੰਘ ਕਾਸ਼ਤੀਵਾਲ ਖੇਤਾਂ ਵਿੱਚ ਸਨ। ਭਾਈ ਗੁਰਨਾਮ ਸਿੰਘ ਨੇ ਆਪਣੀ ਥਾਮਸਨ ਗੰਨ ਨਾਲ ਫਾਇਰਿੰਗ ਕੀਤੀ, ਚਾਰ ਬੀ ਐਸ ਐਫ ਵਾਲੇ ਮਾਰੇ ਗਏ। ਇਸ ਪਿੱਛੋਂ ਭਾਈ ਕਾਸ਼ਤੀਵਾਲ ਦੂਜੇ ਪਾਸੇ ਵੱਲ ਦੀ ਨਿਕਲ ਗਏ ਤੇ ਭਾਈ ਗੁਰਨਾਮ ਸਿੰਘ ਘੇਰਾ ਤੋੜ ਕੇ ਦਾਂਬਾਵਾਲ ਨੂੰ ਆ ਗਏ ਤੇ ਇੱਥੇ ਕੱਪੜੇ ਬਦਲ ਕੇ ਕਿਸੇ ਹੋਰ ਪਾਸੇ ਨਿਕਲ ਗਏ। ਆਪ ਸੰਘਰਸ਼ ਪੂਰੀ ਤਰ੍ਹਾਂ ਸੋਚ ਸਮਝ ਕੇ ਚਲਾਉਣ ਦੇ ਵਿਚਾਰਾਂ ਵਾਲੇ ਸਨ। ਅੰਨ੍ਹੇਵਾਹ ਭਰਤੀ ਤੇ ਅੰਨ੍ਹੇਵਾਹ ਕਤਲਾਂ ਦੀ ਨੀਤੀ ਨੂੰ ਆਪ ਪਸੰਦ ਨਹੀਂ ਸੀ ਕਰਦੇ, ਪਰ ਫੇਰ ਵੀ ਭਾਰਤੀ ਸੁਰੱਖਿਆ ਫੋਰਸਾਂ ਦੇ Punjab ਦੇ ਪਿੰਡਾਂ ਵੱਲ ਵਧਦੇ ਕਦਮਾਂ ਨੂੰ ਰੋਕ ਪਾਉਣ ਲਈ ਆਪ ਆਪਣੇ ਸਾਥੀਆਂ ਨਾਲ ਨਿਰੰਤਰ ਤੇ ਤਨਦੇਹੀ ਨਾਲ ਯਤਨਸ਼ੀਲ ਸਨ। ਇੱਕ ਵਾਰ ਆਪ ਬਿਮਾਰ ਸਨ ਤੇ ਆਪ ਨੂੰ ਗਲੂਕੋਜ਼ ਲੱਗਿਆ ਹੋਇਆ ਸੀ। ਆਪ ਦੇ ਸਾਰੇ ਗਰੁੱਪ ਨੇ ਇੱਕ ਐਕਸ਼ਨ ਕਰਨਾ ਸੀ। ਉਧਰੋਂ ਐਕਸ਼ਨ ਦਾ ਟਾਈਮ ਹੁੰਦਾ ਜਾ ਰਿਹਾ ਸੀ ਤੇ ਆਪ ਦੀ ਬੇਤਾਬੀ ਵਧਦੀ ਜਾ ਰਹੀ ਸੀ। ਆਪ ਉਸ ਐਕਸ਼ਨ ਵਿੱਚ ਖੁਦ ਵੀ ਹਿੱਸਾ ਲੈਣਾ ਚਾਹੁੰਦੇ ਸੀ। ਆਪ ਨੇ ਡਾਕਟਰਾਂ ਤੋਂ ਕੁਝ ਸਮਾਂ ਬਾਹਰ ਜਾਣ ਦੀ ਇਜਾਜ਼ਤ ਮੰਗੀ, ਪਰ ਡਾਕਟਰਾਂ ਨੇ ਨਾ ਕਰ ਦਿੱਤੀ। ਆਪ ਘੜੀ ਤੋਂ ਸਮੇਂ ਦਾ ਅੰਦਾਜ਼ਾ ਲਾ ਕੇ ਖੁਦ ਹੀ ਗਲੂਕੋਜ਼ ਲਾ ਕੇ ਖਿਸਕ ਗਏ ਤੇ ਐਕਸ਼ਨ ਵਿੱਚ ਹਿੱਸਾ ਲਿਆ। ਇਸ ਕਾਂਡ ਘੋਗਾ ਕਾਂਡ ਦੀਆਂ ਕਈ ਵਾਰਾਂ ਇਲਾਕੇ ਵਿੱਚ ਪ੍ਰਚਲਿਤ ਹੋਈਆਂ। ਬਟਾਲੇ ਦੇ ਚੱਕਰੀ ਬਾਜ਼ਾਰ ਅੰਦਰ ਦੇ ਸ਼ਿਵ ਸੈਨੀਆਂ ਨੇ ਜਦੋਂ ਐਲਾਨ ਕੀਤਾ ਕਿ ਗੁਰੂ ਨਾਨਕ ਸਾਹਿਬ ਦੇ ਵਿਆਹ ਪੁਰਬ ਦਾ ਨਗਰ ਕੀਰਤਨ ਚੱਕਰੀ ਬਾਜ਼ਾਰ ਚੋਂ ਨਹੀਂ ਲੰਘਣ ਦਿੱਤਾ ਜਾਵੇਗਾ, ਤਾਂ ਬੱਬਰਾਂ ਨੇ ਉਹਨਾਂ ਸਿੱਖ ਵਿਰੋਧੀ ਅਨਸਰਾਂ ਨੂੰ ਜੋ ਸਬਕ ਸਿਖਾਇਆ, ਉਸ ਵਿੱਚ ਆਪ ਜੀ ਦੀ ਉੱਘੀ ਭੂਮਿਕਾ ਸੀ। ਇੱਕ ਵਾਰ ਆਪ ਆਪਣੇ ਇੱਕ ਸਾਥੀ ਭਾਈ ਦਵਿੰਦਰ ਸਿੰਘ ਜਾਗੋ ਪਿੰਡ ਨਠਵਾਲ ਨਾਲ ਇੱਕ ਪੰਥ ਦੋਖੀ ਦਾ ਸਕੂਟਰ ਤੇ ਪਿੱਛਾ ਕਰ ਰਹੇ ਸਨ। ਉਹ ਟੌਟ ਕੁਦਰਤੀ ਹੀ I T I college ਵਿੱਚ ਵੜ ਗਿਆ। ਆਪ ਵੀ ਉਸ ਦੇ ਪਿੱਛੇ ਹੀ ਕਾਲਜ ਵਿੱਚ ਜਾ ਵੜੇ। ਆਪ ਨੂੰ ਪਤਾ ਨਹੀਂ ਸੀ ਕਿ ਉੱਥੇ ਸੀ ਆਰ ਪੀ ਦਾ ਕੈਂਪ ਹੈ। ਟੌਰ ਤਾਂ ਉੱਧਰ ਦੀ ਰੋਜ਼ਾਨਾ ਲੰਘਦਾ ਸੀ, ਪਰ ਆਪ ਨੂੰ ਸੀ ਆਰ ਪੀ ਨੇ ਰੋਕ ਲਿਆ। ਆਪ ਦੀ ਤਲਾਸ਼ੀ ਹੋਣ ਲੱਗ ਪਈ। ਇਸ ਵੇਲੇ ਆਪ ਕੋਲ ਡੱਬ ਦੇ ਹਥਿਆਰ ਤੋਂ ਇਲਾਵਾ ਇੱਕ ਝੋਲੇ ਵਿੱਚ ਖੁੱਲ੍ਹੀ ਹੋਈ ਥਾਮਸਨ ਗੰਨ ਸੀ। ਸੀ ਆਰ ਪੀ ਵਾਲਿਆਂ ਨੇ ਝੋਲੇ ਨੂੰ ਹੱਥ ਲਾ ਕੇ ਪੁੱਛਿਆ ਵੀ ਇਹ ਕਿਆ ਹੈ? ਭਾਈ ਪਹਿਲਵਾਨ ਨੇ ਬੇਖੌਫ ਹੋ ਕੇ ਬੇਪਰਵਾਹੀ ਵਿੱਚ ਜਵਾਬ ਦਿੱਤਾ ਵੀ ਆਪ ਹੀ ਵੇਖ ਲਓ। ਸੀ ਆਰ ਪੀ ਵਾਲਿਆਂ ਨੂੰ ਸ਼ੱਕ ਤਾਂ ਨਾ ਪਿਆ, ਪਰ ਫਿਰ ਵੀ ਚੈਕਿੰਗ ਲਈ ਉਹਨਾਂ ਝੋਲਾ ਫੜ ਲਿਆ। ਉਧਰੋਂ ਉਹਨਾਂ ਨੇ ਝੋਲੇ ਵਿੱਚ ਹੱਥ ਪਾਇਆ ਤੇ ਇਧਰੋਂ ਇਸ਼ਾਰਿਆਂ ਵਿੱਚ ਹੀ ਮਤਾ ਪਕਾ ਚੁੱਕੇ ਭਾਈ ਭਲਵਾਨ ਤੇ ਜਾਗੋ ਛਾਲਾਂ ਮਾਰ ਕੇ ਕੰਧ ਟੱਪ ਗਏ। ਕੰਧਾਂ ਉੱਪਰ ਲੱਗੀਆਂ ਕੰਡਿਆਲੀਆਂ ਤਾਰਾਂ ਨਾਲ ਦੋਹਾਂ ਦੇ ਹੱਥ ਲਹੂ ਲੁਹਾਨ ਹੋ ਗਏ। ਇਸੇ ਹਾਲਤ ਵਿੱਚ ਸੀ ਆਰ ਪੀ ਆਪਦੇ ਪਿੱਛੇ ਲੱਗ ਗਈ। ਆਪ ਦੋਵੇਂ ਜਣੇ ਇਕੱਠੇ ਭੱਜਦੇ ਹੋਏ ਇੱਕ ਪਿੰਡ ਵਿੱਚ ਵੜ ਕੇ ਨਿਖੜ ਗਏ ਅਤੇ ਦੋ ਅੱਡੋ ਅੱਡ ਘਰ ਅੰਦਰ ਜਾ ਵੜੇ। ਜਾਗੋ ਜਿਸ ਘਰ ਵੜਿਆ ਉੱਥੇ ਲੋਹੇ ਦਾ ਗੇਟ ਸੀ। ਉਹ ਗੇਟ ਖੜਕਣ ਕਾਰਨ ਉਸ ਘਰ ਦੀ ਨਿਸ਼ਾਨਦੇਹੀ ਕਰਕੇ ਸੀ ਆਰ ਪੀ ਉਸ ਘਰ ਜਾ ਵੜੀ ਤੇ ਜਾਗੋ ਉਹਨਾਂ ਦੇ ਕਾਬੂ ਆ ਗਿਆ। ਭਾਈ ਗੁਰਨਾਮ ਸਿੰਘ ਬਚ ਨਿਕਲੇ ਉੱਥੋਂ। ਭਾਈ ਦਵਿੰਦਰ ਸਿੰਘ ਜਾਗੋ ਨੂੰ ਬਹੁਤ ਟੌਰਚਰ ਕੀਤਾ ਗਿਆ ਤੇ ਬਚ ਨਿਕਲੇ ਨਾਲ ਦੇ ਸਾਥੀ ਦਾ ਨਾਂ ਪਤਾ ਪੁੱਛਿਆ ਜਾਂਦਾ ਰਿਹਾ, ਪਰ ਉਸਨੇ ਇਹ ਦੱਸਿਆ ਕਿ ਮੇਰੇ ਨਾਲ ਅਵਤਾਰ ਸਿੰਘ ਰੂਪੋਵਾਲ ਸੀ, ਉਸ ਤੋਂ ਮੈਂ ਪੈਸੇ ਲੈਣੇ ਸੀ, ਇਸ ਲਈ ਉਸਨੇ ਮੈਨੂੰ ਨਾਲ ਸਕੂਟਰ ਤੇ ਬਿਠਾਇਆ ਹੋਇਆ ਸੀ। ਜਾਗੋ ਤੇ ਕਾਫੀ ਤਸ਼ੱਦਦ ਮਗਰੋਂ ਕੇਸ ਪਾ ਕੇ ਜੇਲ੍ਹ ਭੇਜ ਦਿੱਤਾ ਗਿਆ ਉਹਨੂੰ। ਇਲਾਕੇ ਦੇ ਲੋਕਾਂ ਅਨੁਸਾਰ ਜੇ ਉਹ ਦੱਸ ਦਿੰਦਾ ਕਿ ਨਾਲ ਦਾ ਸਾਥੀ ਭਾਈ ਗੁਰਨਾਮ ਸਿੰਘ ਪਹਿਲਵਾਨ ਸੀ ਤਾਂ ਉਸ ਦਾ ਬਚਣਾ ਮੁਸ਼ਕਲ ਹੋ ਜਾਂਦਾ। ਪੁਲਿਸ ਆਪਦੇ ਪਰਿਵਾਰ ਤੇ ਵੀ ਕਹਿਰਾਂ ਦਾ ਤਸ਼ੱਦਦ ਕਰ ਰਹੀ ਸੀ। ਆਪਦੇ ਘਰ ਜਾਬਰ ਫੋਰਸਾਂ ਨਿੱਤ ਦਿਨ ਹੀ ਆ ਕੇ ਖੋਰੂ ਪਾਉਂਦੀਆਂ ਰਹਿੰਦੀਆਂ। ਆਪਦੀ ਬਿਰਧ ਮਾਤਾ ਜਿਸ ਦੀਆਂ ਅੱਖਾਂ ਦੀ ਜੋਤ ਘਟ ਚੁੱਕੀ ਸੀ, ਉਸ ਨੂੰ ਘਰ ਵਿੱਚ ਛੱਡ ਕੇ ਬਾਕੀ ਸਾਰਾ ਪਰਿਵਾਰ ਆਸੇ-ਪਾਸੇ ਰਹਿਣ ਲੱਗ ਪਿਆ। ਆਪਦੇ ਮਾਤਾ-ਪਿਤਾ ਬਹੁਤ ਦਲੇਰ ਸਨ। ਇੱਕ ਵਾਰ ਖੌਰੂ ਪਾਉਂਦੀ ਇੱਕ ਪੁਲਿਸ ਪਾਰਟੀ ਆਪਦੇ ਘਰ ਆਈ।
ਥਾਣੇਦਾਰ ਨੇ ਆਉਂਦਿਆਂ ਹੀ ਪੁਲਸੀਆ ਸਟਾਈਲ ਵਿੱਚ ਘਰ ਬੈਠੀ ਬਿਰਧ ਮਾਤਾ ਨੂੰ ਦਬਕਾ ਮਾਰਿਆ ਵੀ ਕਿਉਂ ਬੁੜੀਏ, ਕਿੱਥੇ ਆ ਗੁਰਨਾਮ? ਉਹ ਤੁਹਾਨੂੰ ਪਤਾ ਹੋਊ। ਦਲੇਰ ਮਾਤਾ ਨੇ ਅੱਗੋਂ ਬੇਪਰਵਾਹੀ ਨਾਲ ਜਵਾਬ ਦਿੱਤਾ, ਕਿਉਂ ਨੋਟ ਤੈਨੂੰ ਲਿਆ ਕੇ ਦਿੰਦਾ ਕਿ ਮੈਨੂੰ? ਥਾਣੇਦਾਰ ਕਲਪ ਕੇ ਬੋਲਿਆ। ਮਾਤਾ ਦਾ ਜਵਾਬ ਸੀ ਵੀ ਜੇ ਉਹ ਘਰ ਮੈਨੂੰ ਪੈਸੇ ਲਿਆ ਕੇ ਦਿੰਦਾ ਹੁੰਦਾ ਤਾਂ ਘਰ ਨੂੰ ਵੱਡਾ ਲੋਹੇ ਦਾ ਦਰਵਾਜ਼ਾ ਲੱਗਾ ਹੁੰਦਾ ਤੇ ਤੂੰ ਖੜਕਾ ਕੇ ਅੰਦਰ ਆਉਂਦਾ। ਮਾਤਾ ਦੇ ਮੂੰਹੋਂ ਨਿਕਲੇ ਕੌੜੇ ਸੱਚ ਦੀ ਚਪੇੜ ਨੂੰ ਨਾ ਸਹਾਰਦਾ ਥਾਣੇਦਾਰ ਕਲਪ ਕੇ ਬੋਲਿਆ ਵੀ ਚੰਗਾ ਬੁੜੀਏ, ਹੁਣ ਤਾਂ ਬੜਾ ਚਪੜ ਚਪੜ ਜ਼ਬਾਨ ਚੱਲਦੀ ਹੈ ਨਾ ਤੇਰੀ, ਪਤਾ ਲੱਗੂ ਜਦੋਂ ਉਹਦੀ ਗੁਰਨਾਮ ਸਿੰਘ ਦੀ ਲਾਸ਼ ਇਸੇ ਰਾਹੀਂ ਥਾਣੇ ਵਿਹੜੇ 'ਚ ਆਈ। ਇਹ ਸੁਣ ਕੇ ਮਾਤਾ ਰੋਹ ਵਿੱਚ ਆ ਗਈ। ਫਿਰ ਸ਼ੇਰਨੀ ਵਾਂਗ ਗਰਜ ਕੇ ਕਹਿਣ ਲੱਗੀ ਕਿ ਪੁੱਤ, ਜੇ ਆਹ ਗੱਲ ਆਖੀ ਐ ਤਾਂ ਹੁਣ ਕਿਤੇ ਮੁੱਕਰ ਨਾ ਜਾਈਂ, ਮੇਰੇ ਇੱਕ ਪੁੱਤ ਦੀ ਤੁਸੀਂ ਲਾਸ਼ ਨਹੀਂ ਸੀ ਦਿੱਤੀ। ਮਾਤਾ ਦੀ ਰਿਸ਼ਤੇਦਾਰੀ ਚੋਂ ਇੱਕ ਹੋਰ ਗੱਭਰੂ ਸ਼ਹੀਦ ਹੋਇਆ ਸੀ ਜਿਸ ਦੀ ਪੁਲਿਸ ਨੇ ਲਾਸ਼ ਨਹੀਂ ਸੀ ਦਿੱਤੀ। ਇਹ ਕੌੜਾ ਸੱਚ ਪੁਲਸੀਏ ਨੂੰ ਬੜਾ ਚੁਭਿਆ। ਉਹ ਮਾਤਾ ਨਾਲ ਹੋਰ ਸੰਵਾਦ ਨਾ ਰਚਾ ਸਕੇ ਤੇ ਖਿਝਦੇ ਕਲਪਦੇ, ਗਾਲਾਂ ਕੱਢਦੇ ਤੇ ਘਰ ਦੇ ਸਮਾਨ ਦੀ ਭੰਨ ਤੋੜ ਕਰਦੇ ਵਾਪਸ ਚਲੇ ਗਏ। ਇਸੇ ਤਰ੍ਹਾਂ ਇੱਕ ਵਾਰ ਭਾਈ ਗੁਰਨਾਮ ਸਿੰਘ ਦੇ ਪਿਤਾ ਜੀ ਨੂੰ ਟੌਰਚਰ ਕਰ ਰਹੇ ਥਾਣੇਦਾਰ ਨੇ ਕਿਹਾ ਵੀ ਬਾਪੂ, ਜਦੋਂ ਕਾਬੂ ਆ ਗਿਆ ਨਾ ਗੁਰਨਾਮ, ਮੈਂ ਪੰਜਾਹ ਗੋਲੀਆਂ ਮਾਰੂੰ, ਘੱਟ ਨਹੀਂ। ਬਾਪੂ ਦਾ ਜਵਾਬ ਸੀ ਵੀ ਕੀ ਪਤਾ ਤੁਸੀਂ ਉਹਨੂੰ ਮਾਰਨੀਆਂ ਨੇ ਕਿ ਉਹਨੇ ਤੁਹਾਨੂੰ। ਇਹ ਸੁਣ ਕੇ ਥਾਣੇਦਾਰ ਇੰਨਾ ਕਲਪਿਆ ਕਿ ਉਸਨੇ ਪੇਚਕਸ ਸਿੱਧਾ ਹੀ ਮਾਰ ਕੇ ਬਾਪੂ ਦਾ ਸਿਰ ਪਾੜ ਦਿੱਤਾ। ਪਰਿਵਾਰ ਉੱਪਰ ਕਹਿਰੀ ਤਸ਼ੱਦਦ ਭਾਈ ਗੁਰਨਾਮ ਸਿੰਘ ਦਾ ਰਾਹ ਨਾ ਰੋਕ ਸਕਿਆ। ਉਹ ਅਜਿਹੇ ਬੁੱਚੜਾਂ ਨੂੰ ਚੁਣ-ਚੁਣ ਕੇ ਸੋਧਦੇ ਰਹੇ। ਬਟਾਲੇ ਦੇ ਸਦਰ ਥਾਣੇ ਦਾ ਇੱਕ ਹੌਲਦਾਰ ਜੋ ਸਿੱਖ ਨੌਜਵਾਨਾਂ ਤੇ ਵਹਿਸ਼ੀ ਤਸ਼ੱਦਦ ਕਰਨ ਵਜੋਂ ਮਸ਼ਹੂਰ ਸੀ, ਉਸ ਨੂੰ ਸੋਧਣ ਲਈ ਭਾਈ ਗੁਰਨਾਮ ਸਿੰਘ ਇੱਕ ਦਿਨ ਬਟਾਲੇ ਦੀਆਂ ਸੜਕਾਂ ਤੇ ਨਿਕਲੇ। ਥਾਣਾ ਸਦਰ ਬਟਾਲਾ ਦੇ ਐਨ ਸਾਹਮਣੇ ਉਸ ਹੌਲਦਾਰ ਉੱਪਰ ਆਪਦੇ ਸਾਥੀ ਨੇ ਗੋਲੀ ਚਲਾਈ ਤਾਂ ਨਿਸ਼ਾਨਾ ਖੁੰਝ ਗਿਆ। ਇਹ ਵੇਖ ਕੇ ਭਾਈ ਗੁਰਨਾਮ ਸਿੰਘ ਨੇ ਆਪਣੇ ਮਾਊਜ਼ਰ ਨੂੰ ਡੱਬ ਚੋਂ ਕੱਢਿਆ ਤੇ ਪਿੱਛੇ ਭੱਜ ਕੇ ਥਾਣੇ ਦੇ ਐਨ ਬੂਹੇ ਸਾਹਮਣੇ ਗੋਲੀ ਮਾਰ ਕੇ ਹੌਲਦਾਰ ਨੂੰ ਢੇਰੀ ਕਰ ਦਿੱਤਾ ਉਹਨਾਂ ਨੇ। ਫਿਰ ਆਪ ਉੱਥੋਂ ਸਹੀ ਸਲਾਮਤ ਮੱਚ ਨਿਕਲੇ। ਬੱਬਰ ਖਾਲਸਾ ਜਥੇਬੰਦੀ ਜਦੋਂ Punjab ਦੇ ਤਿੰਨ ਜ਼ੋਨਾਂ ਵਿੱਚ ਵੰਡੀ ਗਈ ਤਾਂ ਆਪ ਨੂੰ ਮਾਝਾ ਜ਼ੋਨ ਦਾ ਮੁਖੀ ਬਣਾਇਆ ਗਿਆ। ਇਸ ਦੇ ਬਾਵਜੂਦ ਆਪ ਹਰ ਕੰਮ ਹੱਥੀਂ ਕਰਨ ਨੂੰ ਤਰਜੀਹ ਦਿੰਦੇ ਸਨ। ਆਪ ਦਲੇਰ ਤੇ ਨਿਰਭੈ ਇੰਨੇ ਸਨ ਕਿ ਨਾਕਿਆਂ ਤੇ ਚੈਕਿੰਗ ਪਿੱਛੋਂ ਆਰਾਮ ਨਾਲ ਲੰਘ ਜਾਂਦੇ ਸਨ ਤੇ ਕਿਸੇ ਨੂੰ ਸ਼ੱਕ ਨਹੀਂ ਸੀ ਪੈਂਦਾ। ਕਈ ਵਾਰ ਨਾਕੇ ਤੇ ਜਾਣ ਬੁੱਝ ਕੇ ਕਾਰ ਰੋਕ ਲੈਂਦੇ ਤੇ ਨਾਲ ਦੇ ਸਾਥੀ ਨੂੰ ਕਹਿੰਦੇ ਵੀ ਲੈ ਤੂੰ ਚਲਾ, ਬਹੁਤ ਚਾਅ ਈ ਨਾ। ਪੁਲਿਸ ਨੂੰ ਸ਼ੱਕ ਵੀ ਨਾ ਪੈਂਦਾ ਤੇ ਉਹ ਨਿਕਲ ਜਾਂਦੇ। ਬਟਾਲੇ ਦੇ ਬੱਬਰਾਂ ਨੇ ਇੱਕ ਲੰਬੀ ਸੋਚ ਵਿਚਾਰ ਪਿੱਛੋਂ ਭਾਈ ਅਨੋਖ ਸਿੰਘ ਬੱਬਰ ਦੀ ਅਗਵਾਈ ਵਿੱਚ ਸ਼ਹੀਦਾਂ ਦੇ ਬੱਚਿਆਂ ਦੀ ਪੜ੍ਹਾਈ ਲਈ ਜਲੰਧਰ ਰੋਡ ਬਟਾਲਾ ਵਿਖੇ ਗੁਰੂ ਨਾਨਕ ਅਕੈਡਮੀ ਦੀ ਨੀਂਹ ਰੱਖੀ ਤੇ ਸੇਵਾ ਬਾਬਾ ਬਲਕਾਰ ਸਿੰਘ ਨੂੰ ਸੰਭਾਲ ਦਿੱਤੀ ਉਹਨਾਂ ਨੇ। ਉੱਥੇ ਇੱਕ ਪਰਿਵਾਰ ਨੇ ਆਪ ਲਈ ਲੜਕੀ ਦਾ ਰਿਸ਼ਤਾ ਪੇਸ਼ ਕੀਤਾ। ਸਾਥੀਆਂ ਨੇ ਵੀ ਜ਼ੋਰ ਪਾਇਆ, ਪਰ ਭਾਈ ਗੁਰਨਾਮ ਸਿੰਘ ਨੇ ਨਾਂਹ ਕਰ ਦਿੱਤੀ। ਜਦੋਂ ਸਾਰਿਆਂ ਨੇ ਮਿਲ ਕੇ ਵਧੇਰੇ ਜ਼ੋਰ ਪਾਇਆ ਤਾਂ ਭਾਈ ਗੁਰਨਾਮ ਸਿੰਘ ਗੰਭੀਰ ਹੋ ਕੇ ਕਹਿਣ ਲੱਗੇ ਵੀ ਬਾਗੀ ਦੀ ਜ਼ਿੰਦਗੀ ਬਹੁਤ ਘੱਟ ਹੁੰਦੀ ਹੈ। ਮੈਂ ਵਿਆਹ ਕਰਵਾ ਕੇ ਕੱਲ੍ਹ ਨੂੰ ਸ਼ਹੀਦ ਹੋ ਜਾਵਾਂ ਤੇ ਕੋਈ ਬੇਗਾਨੀ ਧੀ ਇੰਨਾ ਲੰਬਾ ਇਕਲਾਪਾ ਕਿਵੇਂ ਕੱਟੂ? ਜੇ ਕੱਟੇ ਵੀ ਤਾਂ ਵੀ ਲੋਕੀ ਐਵੇਂ ਉੱਜਾਂ ਲਾਉਣੋਂ ਨਹੀਂ ਹਟਦੇ, ਕੋਈ ਉਂਗਲ ਚੱਕੂ ਜਰ ਲਓਗੇ? ਇਹ ਭਾਈ ਗੁਰਨਾਮ ਸਿੰਘ ਜੀ ਦੀ ਸੋਚ ਸੀ, ਪਰ ਕਿਸੇ ਕੋਲ ਇਸ ਸਵਾਲ ਦਾ ਜਵਾਬ ਨਹੀਂ ਸੀਗਾ। ਸੋ ਭਾਈ ਗੁਰਨਾਮ ਸਿੰਘ ਨੇ ਵਿਆਹ ਨਾ ਕਰਵਾਇਆ। ਆਪ ਦਾ ਇੱਕ ਸਾਥੀ ਪੁਲਿਸ ਦੇ ਕਾਬੂ ਆਉਣ ਤੋਂ ਬਾਅਦ ਵਹਿਸ਼ੀ ਤਸ਼ੱਦਦ ਨਾ ਸਹਾਰਦਾ ਹੋਇਆ ਚਾਲੂ ਹੋ ਗਿਆ ਤੇ ਉਸਨੇ ਜਥੇਬੰਦੀ ਦਾ ਨੁਕਸਾਨ ਕਰਵਾਉਣਾ ਆਰੰਭ ਕਰ ਦਿੱਤਾ।
ਕਾਫੀ ਅਸਲਾ, ਪੈਸਾ ਤੇ ਕਈ ਟਿਕਾਣੇ ਫੜੇ ਗਏ, ਪਰ ਇਸ ਹਾਲਤ ਵਿੱਚ ਵੀ ਇਹਨਾਂ ਨੇ ਹੌਸਲਾ ਨਾ ਹਾਰਿਆ ਤੇ ਸੰਘਰਸ਼ ਜਾਰੀ ਰੱਖਿਆ। ਦਸ ਦਸੰਬਰ ਉੱਨੀ ਸੌ ਅਠਾਸੀ ਨੂੰ ਭਾਈ ਗੁਰਨਾਮ ਸਿੰਘ ਪਹਿਲਵਾਨ ਇਕੱਲੇ ਹੀ ਬਟਾਲੇ ਦੇ ਸ਼੍ਰੀ ਹਰਗੋਬਿੰਦਪੁਰ ਰੋਡ ਵਿਖੇ ਇੱਕ ਬੈਠਕ ਤੇ ਠਹਿਰੇ ਹੋਏ ਸਨ। ਰਾਤ ਉਹਨਾਂ ਨੇ ਬੰਬੀ ਤੇ ਸੌਂ ਕੇ ਗੁਜ਼ਾਰੀ। ਸਵੇਰੇ ਉੱਠ ਕੇ ਉਹ ਬੰਬੀ ਦੇ ਦਾਤਣ ਕਰ ਰਹੇ ਸਨ ਜਦੋਂ ਪੁਲਿਸ ਨੇ ਘਰ ਨੂੰ ਚਾਰ ਚਫੇਰਿਓਂ ਘੇਰਾ ਪਾ ਲਿਆ। ਘਰ ਵਿੱਚ ਇਸ ਵੇਲੇ ਸਾਰੀਆਂ ਬੀਬੀਆਂ ਹੀ ਸਨ, ਇਸ ਲਈ ਪੁਲਿਸ ਨੇ ਆਉਂਦਿਆਂ ਹੀ ਬੰਬੀ ਤੋਂ ਭਾਈ ਗੁਰਨਾਮ ਸਿੰਘ ਨੂੰ ਕਾਬੂ ਕਰ ਲਿਆ। ਆਪਦੇ ਗਲ ਇਸ ਵੇਲੇ ਬਨੈਣ, ਕਛਹਿਰਾ, ਗਾਤਰਾ ਤੇ ਸਿਰ ਤੇ ਪਰਨਾ ਸੀ। ਪੁਲਿਸ ਨੇ ਆਪਦਾ ਨਾਂ ਪੁੱਛਿਆ। ਆਪ ਸਮਝ ਗਏ ਕਿ ਭਾਣਾ ਵਰਤ ਗਿਆ। ਇਸ ਹਾਲਤ ਵਿੱਚ ਵੀ ਮੂੰਹ ਤੇ ਸ਼ਿਕਨ ਦਾ ਕੋਈ ਨਿਸ਼ਾਨ ਲਿਆਏ ਬਿਨਾਂ ਆਪ ਨੇ ਪੂਰੀ ਜ਼ਿੰਦਾਦਿਲੀ ਨਾਲ ਮੁਸਕਰਾ ਕੇ ਇਹ ਸ਼ਬਦ ਕਹੇ ਵੀ ਤੁਹਾਡੇ ਪੈਰ ਹੇਠ ਬਟੇਰਾ ਆ ਗਿਆ, ਮੈਂ ਭਲਵਾਨ ਹਾਂ। ਆਪ ਨੂੰ ਬਟਾਲੇ ਦੇ ਬਦਨਾਮ ਇੰਟੈਰੋਗੇਸ਼ਨ ਸੈਂਟਰ ਬੀਕੋ ਵਿੱਚ ਲਿਜਾਇਆ ਗਿਆ। ਆਪ ਤੇ ਅਥਾਹ ਤਸ਼ੱਦਦ ਕੀਤਾ ਗਿਆ, ਪਰ ਆਪ ਨੇ ਆਪਣੀ ਜਥੇਬੰਦੀ ਦਾ ਕੋਈ ਭੇਤ ਨਾ ਦਿੱਤਾ। ਆਪਦੀ ਹੀ ਜਥੇਬੰਦੀ ਦਾ ਤਸ਼ੱਦਦ ਕਾਰਨ ਚਾਲੂ ਹੋਇਆ ਸਾਥੀ ਆਪਦੇ ਸਾਹਮਣੇ ਹੀ ਸਭ ਕੁਝ ਦੱਸੀ ਜਾਂਦਾ, ਪਰ ਆਪ ਨੇ ਜ਼ਬਾਨ ਨਾ ਖੋਲ੍ਹੀ, ਸਗੋਂ ਕਈ ਵਾਰ ਉੱਥੇ ਹੀ ਉਸ ਦਾ ਘੋਗਾ ਚਿੱਤ ਕਰਨ ਦਾ ਯਤਨ ਵੀ ਕੀਤਾ, ਪਰ ਸਫਲ ਨਾ ਹੋਏ। ਆਪ ਦੇ ਕਈ ਸਾਥੀ ਵੀ ਆਪਦੇ ਨਾਲ ਹੀ ਉੱਥੇ ਬੰਦ ਸਨ, ਪਰ ਰੋਜ਼ਾਨਾ ਖੁਦ ਨਿਤਨੇਮ ਕਰਦੇ ਸਨ ਤੇ ਆਪਦੇ ਸਾਥੀ ਸੁਣਦੇ ਸਨ। ਜਦੋਂ ਵੀ ਆਪਦੀ ਜਥੇਬੰਦੀ ਦਾ ਕੋਈ ਸਿੰਘ ਜਾਂ ਠਾਰ ਵਾਲਾ ਸਹਿਯੋਗੀ ਫੜ ਕੇ ਲਿਆਂਦਾ ਜਾਂਦਾ ਤਾਂ ਭਾਈ ਪਹਿਲਵਾਨ ਨੂੰ ਵੀ ਬਰਾਬਰ ਟੌਰਚਰ ਕੀਤਾ ਜਾਂਦਾ ਸੀ। ਇੱਕੀ ਜਨਵਰੀ ਉੱਨੀ ਸੌ ਉਣਾਨਵੇਂ ਦੀ ਰਾਤ ਨੂੰ ਇੱਕ ਕਾਰ ਸੇਵਾ ਵਾਲੇ ਬਾਬਿਆਂ ਦਾ ਚੇਲਾ ਫੜ ਕੇ ਲਿਆਂਦਾ ਗਿਆ, ਜਿਸ ਨੂੰ ਟੌਰਚਰ ਕੀਤਾ ਜਾ ਰਿਹਾ ਸੀ। ਉਸ ਦਿਨ ਸਾਰੇ ਹਵਾਲਾਤੀਆਂ ਨੂੰ ਸਮੇਂ ਤੋਂ ਪਹਿਲਾਂ ਹੀ ਰੋਟੀ ਖਵਾ ਦਿੱਤੀ ਗਈ ਸੀ। ਰਹਿਰਾਸ ਦਾ ਸਮਾਂ ਹੋਇਆ ਤਾਂ ਭਾਈ ਗੁਰਨਾਮ ਸਿੰਘ ਪਹਿਲਵਾਨ ਕਹਿਣ ਲੱਗੇ ਵੀ ਅੱਜ ਸਾਰੇ ਆਪੋ ਆਪਣਾ ਨਿਤਨੇਮ ਖੁਦ ਕਰ ਦਿਓ, ਕਿਉਂਕਿ ਪਤਾ ਨਹੀਂ ਮੈਨੂੰ ਕਿਹੜੇ ਵੇਲੇ ਕੱਢ ਲੈਣਾ ਇਹਨਾਂ ਨੇ। ਸਾਰਿਆਂ ਨੇ ਆਪੋ ਆਪਣਾ ਰਹਿਰਾਸ ਕੀਤਾ, ਅਰਦਾਸ ਕਰਨ ਲੱਗੇ ਤਾਂ ਬੁੱਚੜਾਂ ਦੇ ਦੂਤ ਆ ਪਹੁੰਚੇ। ਭਾਈ ਗੁਰਨਾਮ ਸਿੰਘ ਨੂੰ ਹਵਾਲਾਤ ਵਿੱਚੋਂ ਬਾਹਰ ਕੱਢ ਲਿਆ ਗਿਆ। ਸਾਥੀਆਂ ਨੇ ਆਪ ਨੂੰ ਇੱਕ ਕੰਬਲ ਅਤੇ ਕਾਲੇ ਰੰਗ ਦੀ ਕੇਸਕੀ ਦਿੱਤੀ, ਕਿਉਂਕਿ ਇੰਟੈਰੋਗੇਸ਼ਨ ਵੇਲੇ ਹੇਠਾਂ ਫਰਸ਼ ਠਰੀ ਹੋਈ ਹੁੰਦੀ ਸੀ, ਪਰ ਅੱਜ ਭਾਈ ਗੁਰਨਾਮ ਸਿੰਘ ਦੇ ਦੋਹਾਂ ਹੱਥਾਂ ਨੂੰ ਹੱਥਕੜੀ ਲਾ ਦਿੱਤੀ ਗਈ। ਪੂਰਾ ਮੂੰਹ ਵੀ ਢੱਕ ਦਿੱਤਾ ਗਿਆ ਤੇ ਥਾਣੇਦਾਰ ਹਰਭਜਨ ਸਿੰਘ ਦੀ ਅਗਵਾਈ ਵਿੱਚ ਪੁਲਿਸ ਪਾਰਟੀ ਇਸ ਸਿਰੜੀ ਯੋਧੇ ਭਾਈ ਗੁਰਨਾਮ ਸਿੰਘ ਪਹਿਲਵਾਨ ਨੂੰ ਅਣਦੱਸੀ ਥਾਂ ਵੱਲ ਲੈ ਤੁਰੀ। ਹਵਾਲਾਤ ਵਿਚਲੇ ਸਾਥੀ ਬੇਚੈਨ ਹੋ ਗਏ। ਹਵਾਲਾਤ ਦੇ ਐਨ ਨਾਲ ਦਾ ਕਮਰਾ ਵਾਇਰਲੈਸ ਵਾਲਾ ਸੀ, ਜਿੱਥੇ ਮਿੰਟ-ਮਿੰਟ ਬਾਅਦ ਜੰਗਲੇ ਦੇ ਪੁਲ ਤੇ ਹੋ ਰਹੇ ਮੁਕਾਬਲੇ ਦਾ ਵੇਰਵਾ ਆ ਰਿਹਾ ਸੀ। ਸਵੇਰੇ ਤੜਕੇ ਇੱਕ ਸਿੱਖ ਪੁਲਿਸ ਮੁਲਾਜ਼ਮ ਨੇ ਆ ਕੇ ਖਬਰ ਦਿੱਤੀ ਵੀ ਜਵਾਨੋ, ਰਾਤੀ ਤੁਹਾਡਾ ਪਹਿਲਵਾਨ ਸ਼ਹੀਦ ਹੋ ਗਿਆ ਬਈ। ਸਾਥੀਆਂ ਤੇ ਇਹ ਖਬਰ ਬਿਜਲੀ ਵਾਂਗ ਡਿੱਗੀ। ਆਪਦੇ ਸਾਥੀ ਬਾਬਾ ਗੁਰਮੇਜ ਸਿੰਘ ਸਿਪਾਹੀ ਨੇ ਹੌਸਲਾ ਕਰਕੇ ਪੁੱਛਿਆ ਵੀ ਸ਼ਹੀਦ ਹੋਣ ਵੇਲੇ ਉਹ ਕੁਝ ਬੋਲਿਆ ਸੀ? ਉਸ ਮੁਲਾਜ਼ਮ ਨੇ ਦੱਸਿਆ ਵੀ ਉਹਨੂੰ ਤੇ ਸੁੱਖੇ ਸੁਖਦੇਵ ਸਿੰਘ ਸੁੱਖਾ ਪਿੰਡ ਮੰਗੀਆਂ ਦੋਹਾਂ ਨੂੰ ਮਾਰਿਆ। ਜਦੋਂ ਗੋਲੀ ਮਾਰੀ ਤਾਂ ਉਹਦੀ ਛਾਤੀ ਦੇ ਪਾਸੇ ਤੇ ਵੱਜੀ। ਪਹਿਲਵਾਨ ਡਰਿਆ ਨਹੀਂ, ਸਗੋਂ ਅੱਗੋਂ ਆਂਹਦਾ ਵੀ ਓਏ ਸਿਰ 'ਚ ਮਾਰੋ ਸਿਰ 'ਚ। ਫਿਰ ਸਿਰ 'ਚ ਗੋਲੀ ਮਾਰੀ ਗਈ। ਹਵਾਲਾਤ ਵਿੱਚ ਇਹ ਸ਼ਹੀਦੀ ਦੀ ਖਬਰ ਸੁਣ ਕੇ ਚੁੱਪ ਵਰਤ ਗਈ। ਪੁਲਿਸ ਵੱਲੋਂ ਭਾਈ ਗੁਰਨਾਮ ਸਿੰਘ ਪਹਿਲਵਾਨ ਦੀ ਮਾਂ ਨਾਲ ਕੀਤਾ ਵਾਅਦਾ ਫੇਰ ਨਾ ਨਿਭਾਇਆ ਗਿਆ। ਭਾਈ ਸੁੱਖੇ ਦਾ ਤਾਂ ਮੁਕਾਬਲਾ ਵੀ ਸ਼ੋਅ ਕਰ ਦਿੱਤਾ ਗਿਆ, ਪਰ ਭਾਈ ਗੁਰਨਾਮ ਸਿੰਘ ਪਹਿਲਵਾਨ ਦਾ ਮੁਕਾਬਲਾ ਵੀ ਸ਼ੋਅ ਨਾ ਕੀਤਾ ਗਿਆ। ਪਰ ਭਾਈ ਗੁਰਨਾਮ ਸਿੰਘ ਪਹਿਲਵਾਨ ਨੇ ਤਾਂ ਪਹਿਲਾਂ ਹੀ ਪਰਿਵਾਰ ਨੂੰ ਇਹ ਕੌੜਾ ਸੱਚ ਆਉਣ ਵਾਲੇ ਸਮੇਂ ਲਈ ਸਮਝਾ ਛੱਡਿਆ ਸੀ। ਸੋ ਦੋਸਤੋ, ਇਹ ਸੀ ਸਾਰੀ ਵਾਰਤਾ ਭਾਈ ਗੁਰਨਾਮ ਸਿੰਘ ਪਹਿਲਵਾਨ ਦਾਂਬਾਵਾਲ ਹੋਰਾਂ ਬਾਰੇ। ਸੋ ਐਸੇ ਤਰ੍ਹਾਂ ਦੀ ਵੀਡੀਓ ਲੈ ਕੇ ਫੇਰ ਤੁਹਾਨੂੰ ਮਿਲਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।